ਸਟਾਰਸ ਦੀ ਚਮਕਦੀ ਦਮਕਦੀ ਲਾਈਫ ਦੇ ਪਿੱਛੇ ਕਈ ਸਾਰੇ ਦੁੱਖ ਵੀ ਲੁਕੇ ਹੁੰਦੇ ਨੇ। ਹੁਣ ਪੰਜਾਬ ਦੀ ਮਸ਼ਹੂਰ ਐਕਟਰਸ Tanya ਨੇ ਪਹਿਲੀ ਵਾਰ ਆਪਣੀ ਪਰਸਨਲ ਲਾਈਫ ਦੇ ਨਾਲ ਜੁੜਿਆ ਦਰਦ ਆਪਣੇ ਫੈਨਸ ਦੇ ਨਾਲ ਸ਼ੇਅਰ ਕੀਤਾ ਹੈ। ਜੀ ਹਾਂ, ਹੁਣ ਪੰਜਾਬੀ ਐਕਟਰਸ Tanya ਨੇ ਆਪਣੇ ਪਿਤਾ ਡਾਕਟਰ ਅਨਿਲਜੀਤ ਸਿੰਘ ਕੰਬੋਜ ਤੇ ਲਗਭਗ 3 ਮਹੀਨੇ ਪਹਿਲਾਂ ਹੋਏ ਹਮਲੇ ਤੇ ਆਪਣਾ ਦਰਦ ਜ਼ਾਹਿਰ ਕੀਤਾ ਹੈ। Social Media ਤੇ ਇੱਕ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਕਿ ਇਸ ਘਟਨਾ ਨੇ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਨਾਲ ਬਦਲ ਦਿੱਤਾ। ਉਸਨੇ ਕਈ ਸਵੇਰਾਂ ਫਿਲਮ ਸਟੂਡੀਓ ਵਿੱਚ ਤੇ ਰਾਤਾਂ ICU ਵਿੱਚ ਬਿਤਾਈਆਂ। ਇਸ ਦੇ ਨਾਲ ਨਾਲ ਉਸਨੇ ਲੋਕਾਂ ਨੂੰ ਤਿਉਹਾਰਾਂ ਦੇ ਲਈ ਆਪਣੀਆਂ ਸ਼ੁਭਕਾਮਨਾਵਾਂ ਵੀ ਦਿੱਤੀਆਂ। ਇਸ ਸਾਲ 4 ਜੁਲਾਈ ਨੂੰ ਮੋਗਾ ਜ਼ਿਲ੍ਹੇ ਦੇ ਕੋਟ ਈਸੇ ਖਾਨ ਵਿੱਚ ਸਥਿਤ Tanya ਦੇ ਪਿਤਾ ਦੇ ਕਲੀਨਿਕ ਵਿੱਚ ਦਾਖਲ ਹੋਏ ਦੋ ਅਪਰਾਧੀਆਂ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਸੀ। ਇਹ ਗੋਲੀਆਂ ਡਾਕਟਰ ਕੰਬੋਜ ਦੀ ਛਾਤੀ ਤੇ ਬਾਂਹ ਵਿੱਚ ਲੱਗੀਆਂ ਸਨ। Tanya ਨੇ Social Media ਤੇ ਇੱਕ ਇਮੋਸ਼ਨਲ ਪੋਸਟ ਨੂੰ ਸਾਂਝਾ ਕਰਦੇ ਹੋਏ ਲਿਖਿਆ, ਮੇਰੇ ਪਿਛਲੇ 3 ਮਹੀਨੇ ਇਸੇ ਤਰ੍ਹਾਂ ਬੀਤ ਗਏ ਨੇ। 4 ਜੁਲਾਈ ਤੋਂ ਅੱਜ ਤੱਕ ਜ਼ਿੰਦਗੀ ਨੇ ਮੈਨੂੰ ਅਜਿਹੇ ਸਮੇਂ ਵਿੱਚੋਂ ਲੰਘਾਇਆ ਹੈ ਜਿਨ੍ਹਾਂ ਦਾ ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਸਾਹਮਣਾ ਕਰਨਾ ਪਵੇਗਾ, ਜਿਵੇਂ ਕਿ ICU, operating theatre ਤੇ ਵੇਟਿੰਗ ਰੂਮ। ਉਸਨੇ ਲਿਖਿਆ, ਹਰ ਦਿਨ ਮੇਰੇ ਵਿਸ਼ਵਾਸ, ਤਾਕਤ ਤੇ ਸਮਰਪਣ ਦੀ ਪਰਖ ਕਰਦਾ ਸੀ। ਕੁਝ ਦਿਨ ਸਨ ਜਦੋਂ ਮੈਂ ਸਵੇਰ ਨੂੰ ਸਟੂਡੀਓ ਦੀਆਂ ਲਾਈਟਾਂ ਤੇ ਕੈਮਰਿਆਂ ਦੇ ਸਾਹਮਣੇ ਮੁਸਕਰਾਉਂਦੇ ਹੋਏ ਸ਼ੁਰੂ ਕਰਦੀ ਸੀ, ਪਰ ਜਿਵੇਂ ਹੀ ਰਾਤ ਪੈਂਦੀ ਸੀ, ਮੈਨੂੰ ICU ਵਿੱਚ ਆਪਣੇ ਪਿਤਾ ਦੇ ਬੈੱਡ ਕੋਲ ਆਪਣੇ ਹੰਝੂ ਛੁਪਾਉਣ ਦਾ ਦਿਖਾਵਾ ਕਰਨਾ ਪੈਂਦਾ ਸੀ। Tanya ਨੇ ਲਿਖਿਆ, ਇਸ ਵਿਚਕਾਰ ਮੇਰੀ ਜ਼ਿੰਦਗੀ ਬਿਲਕੁਲ ਬਦਲ ਗਈ। ਮੈਨੂੰ ਨਹੀਂ ਪਤਾ ਕਿ ਮੇਰੀ ਜ਼ਿੰਦਗੀ ਵੈਨਿਟੀ ਤੋਂ ਵੈਂਟੀਲੇਟਰ ਤੱਕ ਕਿਵੇਂ ਬਦਲ ਗਈ। ਮੈਂ ਸਕ੍ਰਿਪਟਾਂ, ਲਿਪਸਟਿਕ ਸ਼ੇਡਾਂ ਤੇ ਕੈਮਰਿਆਂ ਦੇ ਬਾਰੇ ਗੱਲ ਕਰਨਾ ਬੰਦ ਕਰ ਦਿੱਤਾ। ਉਹਨਾਂ ਦੀ ਥਾਂ ਟ੍ਰੈਕਿਓਸਟੋਮੀ, ਗਟ ਬਲੀਡ, TL count ਤੇ ਬਲੱਡ ਯੂਨਿਟਸ ਦੀਆਂ ਗੱਲਾਂ ਨੇ ਲੈ ਲਈ। ਤੁਹਾਨੂੰ ਦੱਸ ਦਈਏ ਕਿ 4 ਜੁਲਾਈ ਨੂੰ ਦੋ ਨੌਜਵਾਨ ਕੋਟ ਈਸੇ ਖਾਨ ਵਿੱਚ ਡਾਕਟਰ ਅਨਿਲ ਕੰਬੋਜ ਦੇ ਕਲੀਨਿਕ ਵਿੱਚ ਮਰੀਜ਼ ਬਣ ਕੇ ਦਾਖਲ ਹੋਏ। ਥੋੜੀ ਜਿਹੀ ਗੱਲਬਾਤ ਤੋਂ ਬਾਅਦ ਉਹਨਾਂ ਨੇ ਅਚਾਨਕ ਰਿਵਾਲਵਰ ਕੱਢੇ ਤੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਲਗਭਗ 5 ਗੋਲੀਆਂ ਚਲਾਉਣ ਤੋਂ ਬਾਅਦ ਦੋਵੇਂ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਗੰਭੀਰ ਜ਼ਖਮੀ ਡਾਕਟਰ ਕੰਬੋਜ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਸ਼ੁਰੂ ਹੋਇਆ। ਘਟਨਾ ਦੀ CCTV footage ਵੀ ਸਾਹਮਣੇ ਆਈ ਸੀ, ਜਿਸ ਵਿੱਚ ਹਮਲਾਵਰ ਗੋਲੀਬਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਦੋਵਾਂ ਮੁਲਜ਼ਮਾਂ ਦੀਆਂ ਫੋਟੋਜ਼ ਵੀ CCTV ਕੈਮਰਿਆਂ ਵਿੱਚ ਕੈਦ ਹੋ ਗਈਆਂ ਸਨ, ਪਰ ਪੁਲਿਸ ਅਜੇ ਤੱਕ ਉਹਨਾਂ ਦੀ ਪਹਿਚਾਣ ਨਹੀਂ ਕਰ ਪਾਈ ਹੈ। ਕਿਸੇ ਵੀ ਸ਼ੱਕੀ ਨੂੰ ਫੜਿਆ ਨਹੀਂ ਗਿਆ। ਆਪਣੀ ਪਰਸਨਲ ਲਾਈਫ ਵਿੱਚ Tanya ਬੜੇ ਔਖੇ ਸਮੇਂ ਤੋਂ ਲੰਘੀ ਹੈ, ਪਰ ਉਹਨਾਂ ਨੇ ਇਸ ਦਾ ਅਸਰ ਕਦੀ ਵੀ ਆਪਣੀ ਪ੍ਰੋਫੈਸ਼ਨਲ ਲਾਈਫ ਤੇ ਨਹੀਂ ਪੈਣ ਦਿੱਤਾ। ਜੁਲਾਈ ਵਿੱਚ ਵਾਪਰੀ ਘਟਨਾ ਤੋਂ ਬਾਅਦ Tanya ਦੀ ਇੱਕ ਪੰਜਾਬੀ ਫਿਲਮ ਪਹਿਲਾਂ ਹੀ ਰਿਲੀਜ਼ ਹੋ ਚੁੱਕੀ ਹੈ। ਉਸਨੇ 22 ਅਗਸਤ ਨੂੰ ਰਿਲੀਜ਼ ਹੋਈ ਫਿਲਮ ਫੱਫੇ ਕੁੱਟਣੀਆਂ ਵਿੱਚ ਨੀਰੂ ਬਾਜਵਾ ਦੇ ਨਾਲ ਕੰਮ ਕੀਤਾ ਸੀ। ਹੁਣ ਜਲਦੀ ਉਹਨਾਂ ਦੀ ਦੂਸਰੀ ਫਿਲਮ ਗੋਡੇ ਗੋਡੇ ਚਾਟੂ 21 ਅਕਤੂਬਰ ਨੂੰ ਬਾਕਸ ਆਫਿਸ ਤੇ ਰਿਲੀਜ਼ ਹੋਵੇਗੀ। ਇਸ ਫਿਲਮ ਵਿੱਚ ਉਹ ਐਮੀ ਵਿਰਕ ਦੇ ਆਪੋਜ਼ਿਟ ਨਜ਼ਰ ਆਵੇਗੀ। ਹਾਲ ਹੀ ਵਿੱਚ ਕਰਨ ਔਜਲਾ ਦੇ ਨਵੇਂ Song for a Reason ਵਿੱਚ Tanya ਨੇ ਫੀਚਰ ਕੀਤਾ ਹੈ। ਕਰਨ ਔਜਲਾ ਦਾ ਇਹ Song ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਇਸ ਤੋਂ ਪਹਿਲਾਂ ਵੀ Tanya ਕਰਨ ਔਜਲਾ ਦੇ ਇੱਕ ਗੀਤ ਵਿੱਚ ਫੀਚਰ ਕਰ ਚੁੱਕੀ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਇਸ ਜੋੜੀ ਨੇ ਪਰਦੇ ਤੇ ਆਪਣਾ ਮੈਜਿਕ ਕ੍ਰੀਏਟ ਕੀਤਾ ਹੈ।